ਬੂਹੇ 'ਚ ਖਲੋਤੀ ਆ ਨਾ, ਆਹ ਚੱਲੀ ਜੇ ਗੋਲੀ, ਜੇ ਵੱਜ ਜਾਂਦੀ ਕੌਣ ਜ਼ਿੰਮੇਵਾਰ ਸੀਗਾ?
ਆਹ ਗੋਲੀ ਵੱਜੀ
ਆ। ਪੁਲਿਸ ਦਾ ਨਾਕਾ ਹੀ ਆ, ਬੰਦਾ ਪੈਦਲ ਆਣ ਡਿਆ ਈ, ਆ ਬੰਦਾ ਪੈਦਲ ਆ ਕੇ ਇੱਥੇ ਚਲਾਉਣ ਡਿਆ ਗੋਲੀ। ਭਾਜੀ, ਆ ਜੇ
ਆਹ
ਆ ਸਾਹਮਣੇ ਐਸਐਸਪੀ ਦਾ ਦਫ਼ਤਰ, ਪੈਦਲ ਬੰਦਾ ਗੋਲੀ ਮਾਰ ਜੇ। ਲਾਗੇ ਬੈਂਕ, ਸਟੇਟ ਬੈਂਕ ਮੇਨ chest ਤੇ।
ਕੰਮ ਕਰਨਾ ਯਾਰ ਬੰਦਿਆਂ ਨੇ, ਸਾਰੇ ਬੰਦੇ।
ਭਾਜੀ, ਬੰਦ ਕਰੋ, ਬੰਦ ਕਰੋ, ਗੋਲੀਆਂ ਚੱਲਣ ਡੀਆਂ, ਬੰਦ ਕਰੋ, ਸਾਰਾ ਕੁਝ ਬੰਦ ਕਰੋ, ਬੰਦ ਕਰੋ। ਹੈ ਨਹੀਂ ਗੋਲੀਆਂ ਗਾਲੀਆਂ ਚੱਲਣ ਦੀ, ਕੰਮ ਕਰਨਾ ਔਖਾ ਵਾ ਬਿਹਾਰ ਜਾਈਏ। ਆਜੋ ਆਜੋ, ਮੇਰੀ ਦੁਕਾਨ ਤੇ ਆਓ, ਆਜੋ ਮੇਰੇ ਸਾਹਮਣੇ।
ਇੱਕ ਵਾਰ ਤੇ ਰਹਿ ਬਾਜ਼ਾਰ ਬੰਦ।
ਇੱਥੇ ਭੈਣ ਚੋਦ ਆਈ ਆ ਬੰਡੀ ਆਵੇ, ਲੱਤਾਂ ਕੰਬਣ ਡੀਆਂ, ਕੁੜੀ ਹੋਵੀਆਂ ਖਲੋਤੇ ਦੀਆਂ। ਅਸੀਂ ਕੀ ਕੰਮ ਕਰਨਾ ਯਾਰਾ, ਦੱਸ? ਪੈਸੇ ਤੇ ਅਸੀਂ ਤੇ ਪੈਸੇ ਹੀ ਦੇਣ ਜੋਗੇ ਰਹਿ ਗਏ, ਅਸੀਂ ਕਾਰੋਬਾਰ ਨਹੀਂ ਕਰ ਸਕਦੇ। ਨਿੱਕੇ ਨਿੱਕੇ ਨਿਆਣੇ ਸਾਡੇ, ਅਸੀਂ ਭੈਣ ਚੋਦ ਉਹਨਾਂ ਸਕੂਲੇ ਨਹੀਂ ਭੇਜਣ ਦੇ ਡਰਦੇ। ਆਈ ਹੈ ਭਾਜੀ, ਮੇਰੀ ਦਰਖਾਸਤ ਵੀ ਗਈ ਆ, ਮੇਰੀ ਮਾਰਕ ਹੀ ਨਹੀਂ ਹੋਈ।
ਪੁਲਿਸ ਦੇ ਚੱਕਰ ਕੱਟ ਕੱਟ ਕੇ
ਮੈਨੂੰ ਪੁਲਿਸ ਵਾਲੇ ਕਹਿੰਦੇ ਨੇ ਤੂੰ ਸ਼ਹਿਰ, ਇੱਕ ਉੱਥੇ ਅਫਸਰ ਬੈਠਾ ਸੀ, ਮੈਨੂੰ ਕਹਿੰਦਾ ਸ਼ਹਿਰ ਦੇ ਸਾਮੀ ਹੋਏ। ਉਹ ਕਾਹਦੀ ਸਾਮੀ ਭਰਾ ਸੀ, ਮੈਨੂੰ ਦੱਸੋ ਤੇ ਸਹੀ, ਕਾਹਦੀ ਸਾਮੀ ਹੋਈ ਆ? ਭੈਣ ਦਾ ਫੋਨ, ਉਹਦਾ ਫੋਨ ਵੀ ਕਿਸ਼ਤਾਂ ਦਾ ਹੀ, ਮੇਰਾ ਭਰਾ ਵੀ ਕਿਸ਼ਤਾਂ ਦਾ ਹੀ।
ਦਿਹਾੜੀਆਂ ਲਾਉਂਦੇ ਅਸੀਂ।
ਆ ਬੰਦੇ ਸਾਡੇ ਦਿਹਾੜੀ ਲਾ ਦੇ, 300 ਰੁਪਏ ਦਿਹਾੜੀ ਲਾ ਗੋਲੀ ਖਾ ਲੇ ਘਾਟੇ ਕੋ, ਤੁਸੀਂ ਮੈਨੂੰ ਦੱਸੋ, 300 ਰੁਪਏ ਦੀ ਦਿਹਾੜੀ ਉਹ ਗੋਲੀ ਖਾ ਲੇ।
ਜੀ, ਜਿਹੜੀ ਆ ਘਟਨਾ ਹੋਈ ਹੈ, ਇਹਦੇ ਵਿੱਚ ਮੈਨੂੰ ਪਤਾ ਲੱਗਾ ਤੇ ਮੈਂ ਉਸੇ ਟਾਈਮ ਹੀ ਆਪਣੇ ਵੀਰ ਦੀ ਦੁਕਾਨ ਤੇ ਆਇਆ, ਕਿਉਂਕਿ ਇਹ ਸਾਡੇ ਪਰਿਵਾਰ ਦਾ ਜੀ ਹੈ, ਕੋਈ ਚੱਕਰ ਨਹੀਂ। ਬਟ ਹਾਂ, ਮੈਂ ਬਟਾਲਾ ਪੁਲਿਸ ਨੂੰ ਇਹ ਵੀ ਇੱਕ ਤੇ ਹੁੰਦਾ ਨਾ ਵੀ ਮੈਂ ਕਹਿ ਦਿਆਂ ਵੀ ਪੁਲਿਸ ਕੰਮ ਨਹੀਂ ਕਰ ਰਹੀ। ਹੁਣ ਤੱਕ ਜਿੰਨੇ ਵੀ ਬਟਾਲੇ ਦੇ ਵਿੱਚ ਗਲਤ ਅਨਸਰਾਂ ਨੇ ਕੋਈ ਵੀ ਦਿੱਕਤ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਸਾਰੇ ਕੇਸ ਜਿਹੜੇ ਇਹਨਾਂ ਨੇ ਟਰੇਸ ਕੀਤੇ ਨੇ। ਸੋ ਜਿਹੜਾ ਵੀ ਵੇਖੋ, ਮੈਂ ਅੱਗੇ ਵੀ ਇੱਕੋ ਗੱਲ ਕਹਿੰਦਾ ਹੁੰਦਾ ਵੀ ਇਹ ਆਬਾਦੀ 2.5 ਲੱਖ ਬੰਦੇ ਦੀ ਹੈ, ਕੋਈ ਐਸਾ ਪੈਰਾਮੀਟਰ ਨਹੀਂ ਬਣਿਆ ਵੀ ਕਿਹਦੇ ਮਾਈਂਡ ਦੇ ਅੰਦਰ ਕੀ ਚੱਲਦਾ, ਪਰ ਜਿਹੜਾ ਕੋਈ ਗਲਤ ਕੰਮ ਕਰਦਾ ਹੈ ਉਹ ਕਦੇ ਵੀ ਬਖਸ਼ਿਆ ਨਹੀਂ ਜਾਊਗਾ। ਚਾਹੇ ਅੱਗੇ ਜਲੰਧਰ ਰੋਡ ਤੇ ਵਾਰਦਾਤ ਹੋਈ ਸੀ, ਉਹ ਵੀ ਕੇਸ ਟਰੇਸ ਕਰਕੇ ਜਿਹੜਾ ਵਾ ਵੀ ਉਹ ਕਾਨੂੰਨ ਜੋ ਵੀ ਆਪਣਾ ਕੰਮ ਕਰ ਰਿਹਾ, ਔਰ ਇਹ ਵੀ ਜਿਹੜਾ ਵੀ ਇਨਸਾਨ ਗਲਤ ਕਰੂਗਾ, ਠੀਕ ਹੈ, ਉਹ ਕਾਨੂੰਨ ਆਪਣਾ ਕੰਮ ਕਰ ਰਿਹਾ ਔਰ ਕਾਨੂੰਨ ਭਲੀ ਭਾਂਤ ਜਿਹੜਾ ਵਾ ਵੀ ਉਹ ਆਪਣਾ ਕੰਮ ਕਰਕੇ ਜੋ ਵੀ ਸੰਗਤ ਨੂੰ, ਲੋਕਾਂ ਨੂੰ ਜਿਹੜਾ ਦੱਸੂਗਾ ਵੀ ਜਿਹੜਾ ਗਲਤ ਕਰਦਾ ਹੈ, ਉਹਦੀ ਗਲਤ ਦੀ ਸਜ਼ਾ ਜਿਹੜੀ ਜੋ ਬਣਦੀ ਉਹਨੂੰ ਮਿਲੂਗੀ।
ਸਰ, ਕੀ ਮਾਮਲਾ ਸਾਹਮਣੇ ਆਇਆ ਜੀ?
ਇਹ ਸ਼ਹਿਰ ਬਟਾਲੇ ਦੇ ਵਿੱਚ ਮੋਨੂ ਮਲਹੋਤਰਾ ਜੀ ਦੀ ਸ਼ਾਪ ਦੇ ਉੱਤੇ 11:40 ਕੁ ਮਿੰਟ ਦੇ ਉੱਤੇ ਫਾਇਰ ਹੋਇਆ। ਕੋਈ ਦਹਿਸ਼ਤਗਰਦ ਆ ਕੇ ਫਾਇਰ ਕਰਕੇ ਗਿਆ। ਤੋ ਸਾਡੀਆਂ ਟੀਮਾਂ, ਅਸੀਂ ਸੀਆਈਏ ਤੋਂ ਵੱਖ-ਵੱਖ ਟੀਮਾਂ ਬਣਾ ਕੇ ਡਿਪਲੋਏ ਕਰਤੀਆਂ। ਤੋ ਕੋਸ਼ਿਸ਼ ਹੈ ਵੀ ਅੱਜ ਈਵਨਿੰਗ ਤੱਕ ਨਹੀਂ, ਵਿਦਇਨ 1 ਡੇਜ਼ ਅਸੀਂ ਇਹਨੂੰ ਕਰੈਕ ਕਰ ਲਾਂਗੇ। ਜਿੰਨੇ ਵੀ ਹੁਣ ਤੱਕ ਇਦਾਂ ਦੇ ਕੇਸ ਹੋਏ ਆ, ਸਿਰਫ ਤੁਹਾਡੇ ਮਾਧਿਅਮ ਨਾਲ ਮੈਂ ਇਹੀ ਦੱਸਣਾ ਚਾਹੂੰਗਾ ਵੀ ਇਹਨੂੰ ਆਪਾਂ ਹਾਈਪ ਨਾ ਦਈਏ, ਵੀ ਤਾਂ ਕਿ ਇਹਨੂੰ ਇੱਕ ਵੈਲੋਸਿਟੀ ਮਿਲੇ। ਤਾਂ ਬੈਟਰ ਇਹ ਆ ਵੀ ਇਹਨੂੰ ਪੁਲਿਸ ਨੂੰ ਮੌਕਾ ਦਿੱਤਾ ਜਾਵੇ ਕਿ ਵਿਦਇਨ 1 ਡੇਜ਼ ਅਸੀਂ ਇਹਨੂੰ ਕਰੈਕ ਕਰਕੇ ਤੁਹਾਡੇ ਸਾਹਮਣੇ ਲਿਆਵਾਂਗੇ।
ਸਰ, ਕਿੰਨੇ ਬੰਦੇ ਆਏ ਸੀ ਤੇ ਕਿੰਨੇ ਫਾਇਰ ਹੋਏ?
ਫਿਲਹਾਲ ਜੋ ਮੇਰੇ ਕੋਲ ਰਿਕਾਰਡ ਆਇਆ ਹੈ, ਸੀਸੀਟੀਵੀ ਦੀ ਫੁਟੇਜ ਸਾਡੇ ਕੋਲ ਆ ਗਈ ਹੈ। ਫਾਇਰ ਤਾਂ ਉਹ ਕਰਕੇ ਬੰਦਾ ਭੱਜਿਆ ਹੈ।
ਸੁਣਨ ਚ ਇੱਕ ਵੀ ਆਇਆ ਹੈ, ਕੋਈ ਕਹਿ ਰਿਹਾ ਸ਼ਾਇਦ ਦੋ ਕੀਤੇ ਆ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। It is too early, ਮੈਂ ਕੋਈ ਐਵੇਂ ਗੱਲ ਤੁਹਾਨੂੰ ਦੱਸਾਂ। ਅਸੀਂ ਕਰੈਕ ਕਰਕੇ।
ਪੈਦਲ ਆਏ?
ਹਾਂ, ਬੰਦਾ ਪੈਦਲ ਤਾਂ ਇੱਥੇ ਤੱਕ ਨਹੀਂ ਆਇਆ, ਮੂਹਰੇ ਪੈਦਲ ਆਇਆ, ਹੋ ਸਕਦਾ ਪਿੱਛੇ ਕਿਸੇ ਨੂੰ ਖੜਾ ਕਰਕੇ ਆਇਆ ਹੋਵੇ। ਤੋ it is too early, ਕੁਝ ਕਹਿਣ ਤੋਂ ਪਹਿਲਾਂ ਮੈਨੂੰ ਇਹ ਵੈਰੀਫਾਈ ਕਰਨਾ ਬਣਦਾ ਹੈ, ਉਹ ਕਰਕੇ ਫਿਰ ਤੁਹਾਨੂੰ we will let you.
ਕਹਿੰਦੇ ਉਮਰ ਵੀ ਛੋਟੀ ਸੀ ਉਹਦੀ ਜਿਹਨੇ।
ਹਾਂ, ਜੋ ਸੀਸੀਟੀਵੀ 'ਚ ਸਾਨੂੰ ਨਜ਼ਰ ਆ ਰਿਹਾ ਹੈ, ਕੋਈ ਛੋਟੀ ਉਮਰ ਦਾ ਹੀ ਯੂਥ ਗਾਇ ਹੈ ਉਹ ਅਸੀਂ।
ਸਰ, ਜਿਹੜੇ ਇਦਾਂ ਦੇ ਕੰਮ ਕਰਾਉਂਦੇ ਨੇ, ਉਹਨਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ ਹੋ ਜਿਹੜੇ ਇਹਨਾਂ ਦੇ ਪਿੱਛੇ ਨੇ?
ਦੇਖੋ, ਬਟਾਲਾ ਪੰਜਾਬ ਪੁਲਿਸ ਵੈਸੇ ਹੀ ਸਟਰੋਂਗ ਹੈ, ਬਟਾਲਾ ਪੁਲਿਸ ਬਹੁਤ ਸਟਰੋਂਗ ਹੈ। ਤਾਂ ਮੈਸੇਜ ਬੜਾ ਕਲੀਅਰ ਹੈ। ਤੁਹਾਨੂੰ ਕਰਕੇ ਦੱਸਾਂਗੇ ਤਾਂ ਜ਼ਿਆਦਾ ਅੱਛਾ ਲੱਗੇਗਾ। ਤਾਂ ਮੈਨੂੰ ਇੱਕ ਦਿਨ ਦਾ ਮੌਕਾ ਦਿਓ, ਤੁਹਾਨੂੰ ਅਸੀਂ ਬੰਦਾ ਟਰੇਸ ਕਰਕੇ ਅਸੀਂ।
ਸਰ, ਕੁਛ ਦਿਨ ਪਹਿਲਾਂ ਇਹਨਾਂ ਨੂੰ ਫਿਰੌਤੀ ਦੀ ਕਾਲ ਆਈ ਸੀ ਤੇ ਉਹਦੇ ਉੱਤੇ ਪਹਿਲੇ ਕਾਰਵਾਈ ਹੋਈ?
ਜੀ। ਉਹ ਮੈਨੂੰ ਇਹਨਾਂ ਨੇ ਹੁਣ ਜਿਹੜੀ ਗੱਲ ਕਲੀਅਰ ਕੀਤੀ, ਉਹ ਮੈਂ ਵੈਰੀਫਾਈ ਕਰਦਾ ਹਾਂ। ਅਸੀਂ ਉਹ 'ਤੇ ਵਰਕ ਕਰ ਰਹੇ ਹਾਂ, ਜਿਹੜੀ ਕਾਲ ਦੀ ਤੁਸੀਂ ਜ਼ਿਕਰ ਕਰ ਰਹੇ ਹੋ। ਤੋ ਅਸੀਂ ਤੁਹਾਨੂੰ ਵਿਦਇਨ ਡੇਜ਼ ਹੀ ਕੋਈ ਰਿਜ਼ਲਟ ਅੱਛਾ ਦੇਵਾਂਗੇ।
ਸਰ, ਮਾਰਕੀਟ ਵੀ ਬੰਦ ਹੋ ਗਈ ਹੈ ਤੇ ਉਹ ਕਿਹਾ ਹੁਣ?
ਨਹੀਂ, ਕੋਈ ਮਾਰਕੀਟ ਬੰਦ ਨਹੀਂ ਹੈ। ਮੇਰੇ ਮਾਰਕੀਟ ਐਸੋਸੀਏਸ਼ਨ ਐਮਐਲਏ ਸਾਹਿਬ ਮੇਰੇ ਨਾਲ ਹੀ ਹੈ। ਇਹਨਾਂ ਦੀ ਮਾਰਕੀਟ ਐਸੋਸੀਏਸ਼ਨ ਨਾਲ ਗੱਲ ਵੀ ਹੋ ਗਈ ਹੈ, ਇੱਥੇ ਹੀ ਉਹਨਾਂ ਦੇ ਅਹੁਦੇਦਾਰ ਹੈਗੇ ਆ। ਤੋ ਪੁਲਿਸ ਨੂੰ ਟਾਈਮ ਦੇਣਾ ਬਣਦਾ ਹੈ, ਤੋ ਸਾਨੂੰ ਕੰਮ ਕਰਨ ਦਾ ਮੌਕਾ ਦਿਓ ਤਾਂ ਕਿ ਅਸੀਂ ਇਹਨੂੰ ਕਲੀਅਰ ਕਰਕੇ ਤੁਹਾਡੇ ਸਾਹਮਣੇ ਲਿਆ ਦਈਏ।
ਐਮਐਲਏ ਸਾਹਿਬ ਵੀ ਪਹੁੰਚੇ ਨੇ, ਐਸਪੀ ਸਾਹਿਬ ਵੀ ਪਹੁੰਚੇ ਨੇ, ਸੋ ਕਿਵੇਂ ਲੱਗਦਾ ਹੁਣ ਤੁਹਾਨੂੰ?
ਮੈਂ ਧੰਨਵਾਦ ਕਰਦਾ ਇਹਨਾਂ ਦਾ। ਮੇਰੇ ਗੋਲੀ ਚੱਲਣ ਤੋਂ 10-15 ਮਿੰਟ ਬਾਅਦ ਹੀ ਪੁਲਿਸ ਨਾਲੋਂ ਪਹਿਲਾਂ ਤਾਂ ਐਮਐਲਏ ਸਾਹਿਬ ਆ ਚੁੱਕੇ ਦੇ ਸੀਗੇ। ਕਹਿਣ ਦਾ ਭਾਵ ਇਹ ਕਿ ਇਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਵਾਇਆ ਕਿ ਤੁਸੀਂ ਟੌਰ ਨਾਲ ਆਪਣੀ ਦੁਕਾਨਦਾਰੀ ਕਰੋ, ਜੇ ਤੁਹਾਡਾ ਵਾਲ ਵੀ ਵਿੰਗਾ ਹੋਏਗਾ ਤੇ ਮੈਂ ਜ਼ਿੰਮੇਵਾਰ ਹਾਂ। ਹਾਲ ਫਿਲਹਾਲ ਹੁਣ ਅਸੀਂ ਬਾਜ਼ਾਰ ਖੋਲ੍ਹ ਰਹੇ ਹਾਂ ਤੇ ਬਣਦੀ ਹੈ ਕਿ ਇਹ ਕਹਿੰਦੇ ਬਣਦੀ ਕਾਰਵਾਈ ਹੋਏਗੀ, ਬੰਦੇ ਝੱਟ ਫੜੇ ਜਾਣਗੇ ਤੇ ਇੱਥੇ ਹੀ ਲਿਆਂਦੇ ਜਾਣਗੇ ਤੇ ਸਾਰਿਆਂ ਸਾਹਮਣੇ ਉਹ ਦੱਸੇ ਜਾਣਗੇ ਕਿ ਇਹ ਬੰਦੇ ਨੇ ਤੇ ਉਹਨਾਂ ਨੂੰ ਇੱਥੇ ਹੀ ਸਜ਼ਾ ਮਿਲੇਗੀ। ਇਹੋ ਜਿਹੇ ਐਮਐਲਏ ਮੈਂ ਵੇਖੋ ਜੀ 20-25 ਸਾਲ ਹੋ ਗਏ, ਮੈਂ ਤੇ ਕਦੀ ਨਹੀਂ ਵੇਖਿਆ, ਨਹੀਂ ਤਾਂ ਪਹਿਲੀਆਂ ਸਰਕਾਰਾਂ ਵੀ ਆਈਆਂ, ਉਹਨਾਂ ਨੇ ਕੋਈ ਐਡਾ ਨਹੀਂ ਚੱਲਿਆ, ਪਰ ਇਹ ਸਾਥ ਦਿੰਦੇ ਨੇ।
ਸੰਤੁਸ਼ਟ ਹੋ ਤੁਸੀਂ ਹੁਣ?
ਇਹਨਾਂ ਨੇ ਮੈਨੂੰ ਪੂਰਾ ਭਰੋਸਾ ਦਵਾਇਆ ਕਿ ਅੱਜ ਤੋਂ ਬਾਅਦ ਨਾ ਤੈਨੂੰ ਕੋਈ ਫੋਨ ਆਏਗਾ, ਨਾ ਤੇਰੇ ਤੇ ਕੋਈ ਇਹੋ ਜਿਹੀ ਕਾਰਵਾਈ ਹੋਏਗੀ। ਬਾਕੀ ਮੈਂ ਛੋਟਾ ਦੁਕਾਨਦਾਰ ਹਾਂ, ਜੇ ਛੋਟੇ ਦੁਕਾਨਦਾਰ ਨਾਲ ਹੀ ਖੜ੍ਹੇ ਆ ਤੇ ਸਭ ਨਾਲ ਹੀ ਖੜ੍ਹੇ ਆ। ਬਾਕੀ ਹੁਣ ਬਾਜ਼ਾਰ ਖੁੱਲ੍ਹ ਰਿਹਾ ਤੇ ਗਾਂਹ ਲਈ ਵੇਖੋ ਚੰਗਾ ਹੀ ਹੋਏ ਜੋ ਹੋਏ।
ਮੋਨੂ ਜੀ, ਪਹਿਲੇ ਤੁਹਾਡੀਆਂ ਲੱਤਾਂ ਕੰਬਦੀਆਂ ਸੀ, ਉਸ ਤੋਂ ਬਾਅਦ ਨਹੀਂ ਕਿਹਾ ਵੀ ਐਮਐਲਏ ਸਾਹਿਬ ਆ ਗਏ ਆ ਤੇ ਮੈਨੂੰ ਕੋਈ ਹੁਣ ਖਤਰਾ ਨਹੀਂ, ਹੁਣ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਹੁਣ ਵੀ ਵੈਸੇ ਤੇ ਕੰਬਣ ਹੀ ਡਈਆਂ ਭਾਜੀ। ਹਾਂ, ਹੁਣ ਥੋੜਾ ਸਹੀ ਲੱਗ ਰਿਹਾ। ਹੁਣ ਅਸੀਂ ਬਾਜ਼ਾਰ ਦੁਕਾਨ ਖੋਲ੍ਹਣ ਜਾ ਰਹੇ ਹਾਂ। ਬਾਕੀ ਕਹਿੰਦੇ ਆ ਜੀ ਅਸੀਂ ਤੁਹਾਡੇ ਨਾਲ ਆ, ਸਾਨੂੰ ਇਹਨਾਂ ਦਾ ਧੰਨਵਾਦ ਹੈ, ਇਹਨਾਂ ਨੇ ਸਾਡਾ ਸਾਥ ਦਿੱਤਾ।
ਪਰਿਵਾਰ ਆ ਸਾਰਾ।